ਰਿਸ਼ਵਤ ਲੈਂਦਿਆਂ 11 ਪੁਲਿਸ ਮੁਲਾਜ਼ਮਾਂ ਦੀ 12 ਵੀਡੀਓਜ਼ ਹੋ ਗਈਆਂ ਵਾਇਰਲ। ਡਾਕਟਰ ਜੋੜੇ ਨੂੰ ਬਲੈਕਮੇਲ ਕਰ ਲੈਂਦੇ ਸੀ ਪੈਸੇ, ਰਿਸ਼ਵਤਖੋਰੀ ਦਾ ਹੋਇਆ ਪਰਦਾਫਾਸ਼। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਚੀਆ। 11 ਪੁਲਿਸ ਮੁਲਾਜ਼ਮਾਂ ਦੀ 12 ਵੀਡੀਓਜ਼ ਰਿਸ਼ਵਤ ਲੈਂਦਿਆਂ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਦੇਖ ਕੇ ਹਰ ਕੋਈ ਹੀ ਹੈਰਾਨ ਹੈ। ਜਾਣਕਾਰੀ ਅਨੁਸਾਰ ਇਹ ਦੱਸਿਆ ਜਾ ਰਿਹਾ ਹੈ ਕਿ ਡਾਕਟਰ ਜੋੜੇ ਦੇ ਵੱਲੋਂ ਇਹਨਾਂ ਵੀਡੀਓਜ਼ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਗਿਆ। ਡਾਕਟਰ ਜੋੜੇ ਨੇ ਪਾਤੜਾਂ ਦੇ ਪੁਲਿਸ ਦੇ 11 ਅਫਸਰਾਂ ਦੀ ਰਿਸ਼ਵਤ ਲੈਂਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ। ਮਾਮਲਾ ਇਹ ਦੱਸਿਆ ਜਾ ਰਿਹਾ ਹੈ ਕਿ ਡਾਕਟਰ ਜੋੜੇ ਨੂੰ ਜਬਰਨ ਇੱਕ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਸੀ ਅਤੇ ਉਹਨਾਂ ਦੇ ਕੋਲੋਂ ਪੈਸੇ ਵਸੂਲੇ ਜਾ ਰਹੇ ਸਨ। ਡਾਕਟਰ ਜੋੜੇ ਨੂੰ ਬਲੈਕਮੇਲ ਕਰਨ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਪਰ ਡਾਕਟਰ ਜੋੜੇ ਨੇ ਰਿਸ਼ਵਤ ਲੈਂਦਿਆਂ ਇਹਨਾਂ ਪੁਲਿਸ ਵਾਲਿਆਂ ਦੀ ਵੀਡੀਓ ਬਣਾ ਲਈ ਅਤੇ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਦੱਸ ਦਈਏ ਕਿ ਇੱਕ ਨਹੀਂ, ਦੋ ਨਹੀਂ, ਸਗੋਂ 11 ਪੁਲਿਸ ਮੁਲਾਜ਼ਮਾਂ ਦੀਆਂ ਰਿਸ਼ਵਤ ਲੈਂਦਿਆਂ ਦੀਆਂ ਵੀਡੀਓ ਨੇ ਅਤੇ ਇਸ ਦੇ ਨਾਲ ਹੀ 12 ਵੀਡੀਓਜ਼ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ ਜਾ ਸਕਦੀਆਂ ਨੇ। ਡਾਕਟਰ ਜੋੜੇ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਜਬਰਨ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਸੀ, ਜਿਸ ਮਗਰੋਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੁਲਿਸ ਮੁਲਾਜ਼ਮਾਂ ਦੀ ਰਿਸ਼ਵਤ ਲੈਂਦਿਆਂ ਦੀ ਵੀਡੀਓਜ਼ ਵਾਇਰਲ ਕਰ ਦਿੱਤੀਆਂ। ਤੁਹਾਨੂੰ ਇੱਕ ਇੱਕ ਕਰਕੇ ਸਾਰੀ ਵੀਡੀਓਜ਼ ਅਸੀਂ ਦਿਖਾਉਂਦੇ ਹਾਂ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਪੁਲਿਸ ਵਾਲਿਆਂ ਦੇ ਵੱਲੋਂ ਰਿਸ਼ਵਤ ਲਈ ਜਾ ਰਹੀ ਹੈ। ਹਾਲਾਂਕਿ ਰਿਸ਼ਵਤਖੋਰੀ ਜਿਹੜੀ ਹੈ ਉਹ ਚੱਲ ਰਹੀ ਹੈ, ਇਸ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਪੁਲਿਸ ਵਾਲਿਆਂ ਦਾ ਵੀ ਚਿਹਰਾ ਸਾਹਮਣਿਓਂ ਦਿਖਾਉਣ ਦਾ ਕੁਝ ਹੋਰ ਹੁੰਦਾ ਹੈ ਤੇ ਪਿੱਛੋਂ ਕੁਝ ਹੋਰ ਹੁੰਦਾ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਰਿਸ਼ਵਤਖੋਰੀ ਦੇ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਕਾਰਵਾਈ ਵੀ ਹੋਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦਾ ਕਹਿਣਾ ਸੀ ਕਿ ਰਿਸ਼ਵਤਖੋਰੀ ਨੂੰ ਠੱਲ ਪਾਈ ਜਾਵੇਗੀ। ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਸ ਵਕਤ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਆਸ ਸੀ ਕਿ ਪੰਜਾਬ ਦੇ ਵਿੱਚ ਹੁਣ ਰਿਸ਼ਵਤਖੋਰੀ ਜਿਹੜੀ ਹੈ ਉਹ ਖਤਮ ਹੋ ਜਾਵੇਗੀ ਅਤੇ ਉਹਨਾਂ ਦੇ ਕੰਮ ਬੜੇ ਹੀ ਆਸਾਨੀ ਦੇ ਨਾਲ ਹੋ ਜਾਇਆ ਕਰਨਗੇ, ਪਰ ਕੁਝ ਵੀ ਜਿਹੜਾ ਉਹ ਨਾ ਹੋਇਆ। ਹਾਲਾਂਕਿ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਤੇ, ਬਹੁਤ ਸਾਰੇ ਅਫਸਰਾਂ ਤੇ ਜਿਹੜੇ ਕਿ ਅਜਿਹਾ ਕਰਦੇ ਨੇ, ਜਿਹੜੇ ਕਿ ਰਿਸ਼ਵਤ ਲੈਂਦੇ ਨੇ ਲਾਲਚ ਦੇ ਵਿੱਚ, ਉਹਨਾਂ ਦੇ ਉੱਤੇ ਕਾਰਵਾਈ ਵੀ ਹੋਈ ਹੈ। ਇਸ ਦੇ ਨਾਲ ਹੀ ਹੁਣ ਇੱਕ ਹੋਰ ਮਾਮਲਾ ਜਿਹੜਾ ਹੈ ਹੈਰਾਨ ਕਰਦਾ ਸਾਹਮਣੇ ਆਇਆ, ਜਿੱਥੇ ਡਾਕਟਰ ਜੋੜੇ ਨੇ, ਜਿਨ੍ਹਾਂ ਨੂੰ ਜਬਰਨ ਫਸਾਇਆ ਜਾ ਰਿਹਾ ਸੀ ਝੂਠੇ ਕੇਸ ਦੇ ਵਿੱਚ, ਡਾਕਟਰ ਜੋੜੇ ਨੇ ਹੀ 11 ਪੁਲਿਸ ਮੁਲਾਜ਼ਮਾਂ ਦੀ 12 ਵੀਡੀਓਜ਼ ਰਿਸ਼ਵਤ ਲੈਂਦਿਆਂ ਦੀ ਵਾਇਰਲ ਕਰ ਦਿੱਤੀਆਂ। ਤੁਹਾਨੂੰ ਟੀਵੀ ਸਕਰੀਨ ਦੇ ਉੱਤੇ ਇਹ ਵੀਡੀਓਜ਼ ਦਿਖਾਉਂਦੇ ਹਾਂ।
ਮੈਂ ਗੱਲ ਕਰਾ ਦਿੰਦਾ ਤੁਹਾਡੇ ਨਾਲ। ਇਹ ਜਦੋਂ ਮਰਜ਼ੀ ਤੁਸੀਂ, ਇਹ ਜਦੋਂ ਵੀ ਆਉਣ।
ਕੋਈ ਗੱਲ ਨਹੀਂ, ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਜਦ ਮਰਜ਼ੀ ਆ ਜਾਓ ਤੁਸੀਂ।
ਚੱਲ ਠੀਕ ਹੈ, ਜਦੋਂ ਤੁਹਾਡਾ ਜੀ ਕਰੇ। ਚਲੋ ਲੈ ਜੇ ਇਹਨਾਂ ਨੂੰ ਕੱਲ੍ਹ ਨੂੰ ਉਹਨਾਂ ਦਾ ਵੀ ਲਾ ਰਹੇ।
ਇਹ ਤਾਂ ਕਰਾਣਾ ਵਾਲਾ ਕੰਮ।
ਤੁਸੀਂ ਫੋਨ ਤੇ ਹੀ ਦੱਸ ਦਿਓ ਮੈਨੂੰ ਜਦ ਆਉਣਾ ਹੋਇਆ, ਨੰਬਰ ਮੇਰਾ ਕਰ ਲਓ ਨੋਟ।
ਕੋਈ ਗੱਲ ਨਹੀਂ, ਨੰਬਰ ਮੈਂ ਆਪਣਾ।
ਦੇਖ, ਇਹਦੇ ਸਾਲੇ ਨੇ ਬੜੀ ਛੇਤੀ ਕੈਮਰਾ ਸਾਹਮਣੇ ਲੈਣ ਆਏ ਨੇ ਜੀ।